ਚੌਧਰੀ ਸੰਤੋਖ ਸਿੰਘ ਜੀ ਦੇ ਡਿਮਾਈਜ਼ ਤੋਂ ਬਾਅਦ ਮੈਂ ਉਹਨਾਂ ਦੀ ਰਾਖ ਵੀ ਠੰਡੀ ਨਹੀਂ ਸੀ ਹੋਈ ਤਾਂ ਮੈਂ ਇਲੈਕਸ਼ਨ 'ਚ ਝੋਕ ਦਿੱਤੀ ਗਈ ਔਰ ਮੈਂ ਉਹਨਾਂ ਹਾਲਾਤਾਂ ਦੇ ਵਿੱਚ ਸਾਰੀ ਰਾਤ ਰੋ ਕੇ ਸਵੇਰੇ ਅੱਠ ਵਜੇ ਤਿਆਰ ਹੋ ਕੇ ਹਲਕੇ 'ਚ ਨਿਕਲਦੀ ਰਹੀ। ਔਰ ਉਸ ਉਸ ਇਲੈਕਸ਼ਨ ਦੇ ਵਿੱਚ ਮੈਂ ਕਿੰਨੀ ਮਿਹਨਤ ਕੀਤੀ ਔਰ ਉਸ ਮਿਹਨਤ ਮਿਹਨਤ ਦੇ ਸਦਕੇ ਮੈਂ ਦੋ ਲੱਖ ਤਰਤਾਲੀ ਹਜ਼ਾਰ ਪੰਜ ਸੌ ਅਠਾਸੀ ਵੋਟਾਂ ਲਈਆਂ, ਜਿਹਦਾ ਮੈਂ ਜਲੰਧਰ ਵਾਸੀਆਂ ਦਾ ਦਿਲ ਦੀ ਗਹਿਰਾਈ ਤੋਂ ਸ਼ੁਕਰਾਨਾ ਵੀ ਕਰਦੀ ਹਾਂ, ਧੰਨਵਾਦ ਵੀ ਕਰਦੀ ਹਾਂ। ਜੇ ਆਪਾਂ ਕਹੀਏ ਤਾਂ ਇਸ ਤੋਂ ਪਹਿਲੀ ਜਿਹੜੀ ਜਿਮਨੀ ਚੋਣ ਹੋਈ ਸੀ, ਉਹਦੇ ਵਿੱਚ ਸੰਗਰੂਰ ਵਿਖੇ ਕਾਂਗਰਸ ਪਾਰਟੀ ਆਪਣੀ ਜ਼ਮਾਨਤ ਵੀ ਬਚਾ ਨਹੀਂ ਸੀ ਸਕੀ, ਲੇਕਿਨ ਇਸ ਇਲੈਕਸ਼ਨ ਦੇ ਵਿੱਚ ਮੇਰੇ ਜਿੱਦਾਂ ਦੇ ਹਾਲਾਤ ਸੀਗੇ, ਮੇਰੇ ਪਰਿਵਾਰ ਦੇ, ਮੇਰਾ ਮਾਨਸਿਕ ਜੋ ਉਸ ਵੇਲੇ ਮੇਰਾ ਹਾਲਾਤ ਸਨ, ਉਹ ਸਾਰਿਆਂ ਦੇ ਹੁੰਦੇ ਹੋਏ ਵੀ ਮੈਂ ਉਹਦੇ ਸਾਰਿਆਂ ਦੇ ਹੁੰਦੇ ਹੋਏ ਵੀ ਮੈਂ ਆਪਣੇ ਆਪ ਨੂੰ ਸੰਭਾਲਿਆ ਔਰ ਪਾਰਟੀ ਦੇ ਜੋ ਪਾਰਟੀ ਦਾ ਜੋ ਇੱਕ ਮੈਨੂੰ ਟਿਕਟ ਦਿੱਤਾ ਗਿਆ ਸੀ, ਉਹਦਾ ਮਾਣ ਰੱਖਦੀ ਹੋਈ ਮੈਂ ਇੰਨੀ ਵੱਡੀ ਤਾਦਾਦ 'ਚ ਵੋਟਾਂ ਹਾਸਲ ਕੀਤੀਆਂ। ਹਾਰ ਹੋਈ, ਲੇਕਿਨ ਹਾਰ ਹੋਈ, ਉਸ ਦੇ ਬਾਅਦ ਉਹ ਹਾਰ ਕਿਉਂ ਹੋਈ, ਉਹ ਹਾਰ ਦਾ ਕਾਰਨ ਕੀ ਸੀ, ਉਸ ਨੂੰ ਆਪਣੇ ਹਾਈ ਕਮਾਂਡ ਨੂੰ, ਖਾਸ ਤੌਰ ਤੇ ਮੈਂ ਆਪਣੇ ਸੂਬਾ ਪ੍ਰਧਾਨ ਸ਼੍ਰੀ ਮਲਿਕ ਅਰਜੁਨ ਖੜਗੇ ਜੀ ਨੂੰ, ਸਾਡੇ ਜਨਰਲ ਸੈਕਟਰੀ ਜਿਹੜੇ ਕਾਂਗਰਸ ਦੇ ਵੇਨੂ ਗੋਪਾਲ ਜੀ ਨੂੰ, ਸਾਡੇ ਪੂਜਨੀਏ ਸਾਡੇ ਮੇਰੇ ਬਹੁਤ ਹੀ ਸਤਿਕਾਰਯੋਗ ਸੋਨੀਆ ਗਾਂਧੀ ਜੀ ਨੂੰ ਮੈਂ ਬਰਾਬਰ ਇੱਕ ਸਾਲ ਇੱਕ ਸਾਲ ਸਮਾਂ ਮੰਗਦੀ ਰਹੀ। ਔਰ ਜਦੋਂ ਮੈਨੂੰ ਇਹ ਮੌਕਾ ਮਿਲਿਆ ਤਾਂ ਮੈਨੂੰ ਇਹ ਕਿਹਾ ਗਿਆ, ਇਹ ਮਹਿਸੂਸ ਕਰਾਇਆ ਗਿਆ ਕਿ ਚੌਧਰੀ ਸਾਹਿਬ ਦੀ ਜਿਹੜੀ ਡੈਥ ਸੀ, ਉਹ ਤਾਂ ਉਹਨਾਂ ਦੇ ਉਮਰ ਔਰ ਉਹਨਾਂ ਦੀ ਜਿਹੜੀ ਹੈਲਥ ਵਾਈਜ਼ ਇਸ਼ੂਜ਼ ਦੇ ਉੱਤੇ ਹੋ ਗਈ ਔਰ ਭਾਰਤ ਜੋੜੋ ਯਾਤਰਾ ਤਾਂ ਇੱਕ ਇੱਕ ਜ਼ਰੀਆ ਬਣ ਗਿਆ। ਮੈਂ ਸੌਰੀ
ਪਾਣੀ।
ਮੈਂ ਕਹਿਣਾ ਚਾਹਾਂਗੀ ਕਿ ਇੱਕ ਇਹੋ ਜਿਹਾ ਪਰਿਵਾਰ ਹੈ, ਇੱਕ ਐਸਾ ਪਰਿਵਾਰ ਹੈ ਕਿ ਉਹ ਸਾਰਾ ਹਾਦਸਾ ਇੱਕ ਫੋਟੋ ਸ਼ੂਟ ਲਈ ਇਸਤੇਮਾਲ ਕੀਤਾ ਗਿਆ। ਇੱਕ ਸ਼ਖਸ ਸੰਤੋਖ ਸਿੰਘ ਚੌਧਰੀ ਵਰਗੀ ਸ਼ਖਸੀਅਤ, ਸਾਰੀ ਜਲੰਧਰ, ਸਾਰਾ ਪੰਜਾਬ, ਸਾਰਾ ਦੇਸ਼ ਜਾਣਦਾ ਹੈ ਇਸ ਪਰਿਵਾਰ ਨੂੰ। ਤੇ ਸੰਤੋਖ ਸਿੰਘ ਚੌਧਰੀ ਜੀ ਦੀ ਜਿਹੜੀ ਸ਼ਹਾਦਤ ਹੈ, ਉਸਨੂੰ ਇੰਨਾ, ਉਹਦੀ ਸੁਪਰੀਮ ਸੈਕਰੀਫਾਈਸ ਨੂੰ ਇੰਨਾ ਡਿਮੀਨ ਕੀਤਾ ਗਿਆ ਕਿ ਮੈਂ ਉਸ ਦਿਨ ਆਪਣੇ ਘਰ ਆ ਕੇ ਆਪਣੇ ਬੇਟੇ ਨੂੰ ਇਹ ਕਹਿ ਦਿੱਤਾ ਕਿ ਹੁਣ ਮੈਂ ਸਮਝਦੀ ਹਾਂ ਕਿ ਸਾਡੇ ਪਰਿਵਾਰ ਦੇ ਵਾਸਤੇ ਇਸ ਪਾਰਟੀ ਕੋਲ ਕੋਈ ਜਗ੍ਹਾ ਨਹੀਂ ਬਚੀ। ਔਰ ਇਹਦੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਮੈਂ ਉਸ ਦਿਨ, ਜਿਸ ਦਿਨ ਮੈਂ ਭਾਰਤ ਭਾਰਤੀ ਜਨਤਾ ਪਾਰਟੀ ਦੇ ਹੈੱਡ ਆਫਿਸ 'ਚ ਦਿੱਲੀ ਜੁਆਇਨਿੰਗ ਕੀਤੀ ਹੈ, ਮੈਂ ਉੱਥੇ ਇਹ ਗੱਲ ਵੀ ਕਹੀ ਔਰ ਮੈਂ ਦੁਹਰਾ ਰਹੀ ਹਾਂ ਕਿ ਇੱਕ ਨਾਮੀ ਨੈਸ਼ਨਲ ਪਾਰਟੀ ਜਿਹਨੇ ਆਜ਼ਾਦੀਆਂ ਦਵਾਈਆਂ ਦੇਸ਼ 'ਚ, ਅਸੀਂ ਸਾਰੇ ਉਹਦਾ ਹਿੱਸਾ ਸੀਗੇ, ਸਾਡੇ ਪਰਿਵਾਰ, ਉਹ ਇਹ ਪੜਚੋਲ ਕਰਨ ਕਿ ਅੱਜ ਦੀ ਜਿਹੜੀ ਉਹਨਾਂ ਦੀ ਕਾਰਜ ਸ਼ੈਲੀ ਹੈ, ਉਹ ਕਿਉਂ ਉਹਨਾਂ ਦੇ ਟਕਸਾਲੀ ਪਰਿਵਾਰ ਵਫਾਦਾਰੀ ਨਿਭਾਉਂਦੇ ਹੋਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀਆਂ ਲਾਤੀਆਂ ਬਿਨਾਂ ਕੋਈ ਦਾਗ ਖੱਟੇ, ਉਹਨਾਂ ਨੂੰ ਕਿਉਂ ਮਜਬੂਰ ਹੋਣਾ ਪੈ ਰਿਹਾ ਕਿ ਉਹ ਉਹਨਾਂ ਨੂੰ ਛੱਡ ਦੇਣ। ਮੈਂ ਆਪਣੇ ਮਨ ਦੀ ਵਿਅਥਾ ਕਹਿਣ ਲੱਗਾ ਤਾਂ ਸੌ ਸਾਲ ਦੀ ਕਮਾਈ ਇੱਕ ਟਰੇ 'ਚ ਪਾ ਕੇ ਤੁਸੀਂ ਜੇ ਇੱਕ ਨਵੇਂ ਪੜਾਅ 'ਚ ਨਵੇਂ ਪਰਿਵਾਰ ਨੂੰ ਦਿੰਦੇ ਹੋ, ਤਾਂ ਜਿੱਦਾਂ ਸਾਡੇ ਬੀਜੇਪੀ ਦੇ ਪ੍ਰਧਾਨ ਨੇ ਕਿਹਾ ਮੈਨੂੰ ਕਿ ਇਹ ਨਿਰਣੇ ਬੜਾ ਹੀ ਮੁਸ਼ਕਿਲ ਨਿਰਣੇ ਸੀ ਔਰ ਮੈਂ ਭੈਣ ਜੀ ਤੁਹਾਡਾ ਆਪਣੇ ਪਰਿਵਾਰ 'ਚ ਸਵਾਗਤ ਕਰਦਾ ਹਾਂ। ਮੈਂ ਹੱਥ ਜੋੜ ਕੇ ਉਹਨਾਂ ਨੂੰ ਇੱਕ ਵਾਰੀ ਫੇਰ ਧੰਨਵਾਦ ਕਹਿਣਾ ਚਾਹਾਂਗੀ ਕਿ ਉਹਨਾਂ ਨੇ ਮੇਰੇ ਪਰਿਵਾਰ ਦੀ ਕੰਟਰੀਬਿਊਸ਼ਨ ਨੂੰ ਮਾਨਤਾ ਦਿੱਤੀ। ਇਹ ਸੋਚ ਕੇ ਮੈਂ ਇਸ ਪਰਿਵਾਰ 'ਚ ਸ਼ਾਮਲ ਹੋਈ ਹਾਂ ਔਰ ਮੈਂ ਫੇਰ ਦੁਹਰਾ ਦਾਂ ਕਿ ਚੌਧਰੀ ਪਰਿਵਾਰ ਕੁਛ ਨਹੀਂ ਮੰਗਦਾ, ਉਹ ਕੁਛ ਨਹੀਂ ਮੰਗਦਾ, ਉਹ ਸਿਰਫ ਸੇਵਾ ਕਰਦਾ ਰਿਹਾ। ਸਾਡਾ ਪਿਛੋਕੜ ਦੇਖ ਲਓ, ਮਾਸਟਰ ਜੀ, ਮਾਸਟਰ ਗੁਰਬੰਤਾ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਮੇਰਾ ਖੇਤਰ ਚਾਹੇ ਸਮਾਜ ਸੇਵਾ ਦਾ ਇੱਕ ਵੱਡਾ ਅੰਗ ਐਜੂਕੇਸ਼ਨ ਹੈ, ਜਿਹੜਾ ਮੇਰਾ ਸਭ ਤੋਂ ਪਹਿਲਾਂ ਮੈਂ ਆਪਣਾ ਕਰਮ ਵੀ ਮੰਨਦੀ ਹਾਂ, ਉਹ ਮੇਰਾ ਸਦਾ ਰਹੇਗਾ। ਲੇਕਿਨ ਰਾਜਨੀਤੀ ਦੇ ਵਿੱਚ ਇੱਕ ਅੱਛਾ ਪਲੇਟਫਾਰਮ ਮਿਲਣਾ, ਜਿੱਥੇ ਤੁਸੀਂ ਆਪਣੇ ਲੋਕਾਂ ਦੀ ਦਿਲੋਂ ਸੇਵਾ ਕਰ ਸਕੋ ਔਰ ਜਿੱਦਾਂ ਤੁਸੀਂ ਦਿਲੋਂ ਉਹਨਾਂ ਦੀ ਜੋ ਤੁਹਾਡੀਆਂ ਅਧੂਰੇ ਕੰਮ ਸੰਤੋਖ ਜੀ ਦੇ ਰਹਿ ਗਏ ਨੇ, ਜੋ ਮੇਰੇ ਮਨ 'ਚ ਨੇ ਕਿ ਮੈਂ ਕਰ ਸਕਾਂ, ਆਪਣਾ ਉਹ ਜਿਹੜਾ ਸੁਪਨਾ ਹੈ ਉਸ ਨੂੰ ਮੈਂ ਇਹ ਬਿਨਾਂ ਕਿਸੇ ਅਹੁਦੇ ਲਏ ਹੋਏ ਪੂਰਾ ਕਰਨ ਦਾ ਸੰਕਲਪ ਲੈਂਦੀ ਹਾਂ। ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਸਾਡਾ ਪਰਿਵਾਰ, ਮੈਂ ਜੋ ਅੱਜ ਇਸ ਸਮੇਂ ਤੁਹਾਡੇ ਸਾਹਮਣੇ ਹਾਂ, ਇਹ ਬੜੇ ਮੈਂ ਮਾਣ ਨਾਲ ਕਹਿਣਾ ਚਾਹੁੰਦੀ ਹਾਂ ਕਿ ਜਲੰਧਰ ਵੀ ਉਹੀ ਹੈ, ਜਲੰਧਰ ਵਾਸੀ ਵੀ ਉਹੀ ਹਨ, ਮੇਰੇ ਸਮਾਜ ਦੇ ਵੀ ਲੋਕ ਉਹੀ ਹਨ ਔਰ ਮੇਰਾ ਏਜੰਡਾ ਵੀ ਉਹੀ ਹੈ ਕਿ ਮੈਂ ਆਪਣੇ ਜਲੰਧਰ ਵਾਸੀਆਂ ਦੇ ਲਈ, ਆਪਣੇ ਸਮਾਜ ਲਈ, ਇਸਤਰੀ ਵਰਗ ਦੇ ਲਈ, ਦਲਿਤ ਵਰਗ ਦੇ ਲਈ ਔਰ ਖਾਸ ਤੌਰ ਤੇ ਆਪਣੇ ਯੁਵਾ ਵਰਗ ਦੇ ਲਈ ਮੈਂ ਕੋਈ ਕੰਮ ਕਰ ਸਕਾਂ। ਇਹੀ ਮੇਰੇ ਜ਼ਿੰਦਗੀ ਦੇ ਆਖਰੀ ਸਾਹ ਤੱਕ ਮੇਰਾ ਸੰਕਲਪ ਰਹੇਗਾ। ਤੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜੈ ਹਿੰਦ, ਜੈ ਭਾਰਤ, ਜੈ ਭੀਮ।